ਪੰਨੂ ਸਾਹਿਬ ਬੋਲਦਿਆ ਕਿ ਸਾਡੀ ਨਸ਼ੇ ਦੇ ਵਿੱਚ ਕੋਈ ਸ਼ਮੂਲੀਅਤ ਨਹੀਂ ਹੈ ਸਾਡੇ ਕਿਸੇ ਐਮਐਲਏ ਨਾਲ ਫੋਟੋ ਵਿਖਾ ਦਿਓ ਸਾਡੇ ਕਿਸੇ ਬੰਦੇ ਦੀ ਸ਼ਮੂਲੀਅਤ ਵਿਖਾ ਦਿਓ ਪੰਨੂ ਸਾਹਿਬ ਥੋੜਾ ਐਮਐਲਏ ਆ ਫਰੀਦਕੋਟ ਤੋਂ ਗੁਰਦੇਵ ਸਿੰਘ ਸੇਖੋਂ ਉਹਦਾ ਡਰਾਈਵਰ ਆ ਸੰਨੀ ਜਿਹੜਾ 300 ਗ੍ਰਾਮ ਚਿੱਟੇ ਨਾਲ ਫੜਿਆ ਗਿਆ ਥੋੜਾ ਐਮਐਲਏ ਜੈਤੋ ਤੋਂ ਮੋਲਕ ਸਿੰਘ ਉਹਦਾ ਇੱਕ ਡਰਾਈਵਰ ਆ ਗੁਰਪ੍ਰੀਤ ਸਿੰਘ ਜਿਹਦੇ ਤੇ ਚਿੱਟੇ ਦੀ ਤਸਕਰੀ ਦੇ ਦੋਸ਼ ਆ ਤੁਸੀਂ ਉਹਦੀ ਇਨਕੁਆਇਰੀ ਨਹੀਂ ਹੋਣ ਦਿੱਤੀ ਉਹਦੀ ਤੁਸੀਂ ਜਾਂਚ ਆ ਉਹ ਟਾਲਤੀ ਤੇ ਉਹਦੀ ਬਦਲੀ ਹੋਰ ਪਾਸੇ ਕਰਵਾਤੀ ਥੋੜਾ ਸਰਪੰਚ ਚਿੱਟੇ ਸਮੇਤ ਫੜਿਆ ਗਿਆ ਥੋੜਾ ਜਿਹੜਾ ਬੰਦਾ ਸਰਪੰਚ ਨਸ਼ੇ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਚਲਾਉਂਦਾ 셔ਟ ਪਾ ਕੇ ਉਹੋ ਬੰਦਾ ਭੁੱਕੀ ਲਿਉਂਦਾ ਰਾਜਸਥਾਨ ਤੋਂ ਫੜਿਆ ਗਿਆ ਉਹਦੇ ਤੇ ਕੀ ਕਾਰਵਾਈ ਕੀਤੀ ਆ ਪੰਨੂ ਸਾਹਿਬ 29 ਤਰੀਕ ਨੂੰ ਸਿੱਧੂ ਮੂਸੇ ਵਾਲੇ ਦਾ ਕਤਲ ਹੁੰਦਾ ਤੇ 28 ਤਰੀਕ ਨੂੰ ਤੁਹਾਡੀ ਇਹ ਪੋਸਟ ਸੀ ਕਿ ਸਿੱਧੂ ਮੂਸੇ ਵਾਲੇ ਦੀ ਸਕਿਉਰਿਟੀ ਵਾਪਸ ਲਈ ਜਾਂਦੀ ਹੈ ਜਾਂ ਘਟਾਈ ਜਾਂਦੀ ਹੈ 29 ਤਰੀਕ ਨੂੰ ਉਹਦਾ ਕਤਲ ਹੋ ਜਾਂਦਾ ਥੋਡੀ ਸਕਿਉਰਿਟੀ ਲੀਕ ਕਰਨ ਕਿਉਂ ਨੌਜਵਾਨ ਦਾ ਕਤਲ ਹੋਇਆ ਥੋਡੇ ਤੇ ਕਾਰਵਾਈ ਬੰਨਣੀ ਚਾਹੀਦੀ ਸੀ ਕਿਉਂ ਨਹੀਂ ਹੋਈ ਕਿ ਜਿੱਦਾਂ ਡੈਡਲਾਈਨ ਦਿੱਤੀ ਕਹਿੰਦੇ 31 ਤਰੀਕ ਨੂੰ ਨਸ਼ਾ ਖਤਮਾ ਤੇ 31 ਤਰੀਕ ਨੂੰ ਹੀ ਤੁਹਾਡੇ ਜੈਤੋ ਹਲਕੇ ਦਾ ਪਿੰਡ ਆ ਗਲਾਗੜ ਰੋੜੀ ਪੂਰਾ 22 ਸਾਲਾਂ ਦਾ ਨੌਜਵਾਨ ਚਿੱਟੇ ਦੀ ਓਟੋਜ ਦੇ ਨਾਲ ਮਰ ਗਿਆ ਜਿਹਦੇ ਤਿੰਨ ਧੀਆ 30 ਤਰੀਕ ਨੂੰ ਦੀਨੇਪਿੰਡ ਦਾ ਨੌਜਵਾਨ ਜਿਹਦੇ ਹੱਥ 'ਚ ਸਰਿੰਜ ਰਹਿ ਗਈ ਉਹ ਮਰ ਗਿਆ ਲਗਾਤਾਰ ਪੰਜਾਬ 'ਚ ਇੱਕ ਘਟਨਾਵਾਂ ਨੇ ਕਿ ਨਸ਼ੇ ਦੇ ਸਮਗਲਰਾਂ ਜਿਹੜੇ ਦੰਦ ਨਾਉਦੇ ਫਿਰਦੇ ਆ ਲੋਕਾਂ ਦੀਆਂ ਲੱਤਾਂ ਬਾਹਾਂ ਤੋੜਦੇ ਫਿਰਦੇ ਆ ਲੋਕਾਂ ਦੇ ਕਤਲ ਕਰਦੇ ਫਿਰਦੇ ਆ ਤੁਸੀਂ ਸਿਰਫ ਤੇ ਸਿਰਫ ਇਸ਼ਤਿਹਾਰबाजी ਕਰਕੇ ਲੋਕ ਇਕੱਠੇ ਕਰਕੇ ਪਾਰਟੀ ਦੀ ਮਹਿੰਮਤ ਚਲਾ ਜਿਹੜੇ ਸਿਆਸੀ ਫਾਇਦਾ ਖਟਣਾ ਚਾਹੁੰਦੇ ਹੋ ਜੇ ਤੁਹਾਡੇ ਚ ਜੁਰਤ ਆ ਤੇ 175 ਬੰਦਿਆਂ ਦੀ ਲਿਸਟ ਜਾਰੀ ਕਰੋ ਉਹਨਾਂ ਬੰਦਿਆਂ ਤੇ ਕਾਰਵਾਈ ਕਰੋ ਜਿਹੜੇ ਮਗਰਮੱਛ ਨੇ ਜਿਹੜੇ 60000 ਕਰੋੜ ਰੁਪਏ ਦਾ ਡਰੱਗ ਰੈਕਡ ਚਲਾ ਰਹੇ ਨੇ ਪਰ ਤੁਹਾਡੇ ਚ ਦਮ ਨਹੀਂ ਹੈ ਜਿਹੜੇ ਗੱਲ-ਗੱਲ ਤੇ ਕਿਸਾਨ ਜਥੇਬੰਦੀਆਂ ਦੇ ਖਿਲਾਫ ਟਵੀਟ ਕਰਦੇ ਆ ਜਿਹੜੇ ਵਿਰੋਧੀ ਧਿਰ ਦੇ ਖਿਲਾਫ ਫੇਸਬੁੱਕ ਤੇ ਪੋਸਟਾਂ ਪਾਉਂਦੇ ਆ ਉਹਨਾਂ ਤੋਂ ਇੱਕ ਪੋਸਟ ਤੱਕ ਨਹੀਂ ਸਰੀ ਉਹ ਇਹੀ ਕਹਿ ਦੇਣਾ ਕਿ ਬਹੁਤ ਮਾੜਾ ਹੋਇਆ ਜਾਂ ਕਾਰਵਾਈ ਕਰਾਂਗੇ ਜਾਂ ਦੋਸ਼ੀਆਂ ਨੂੰ ਸਜ਼ਾਵਾ ਦੇਵਾਂਗੇ ਤੁਸੀਂ ਦੇਖ ਲਓ ਚੈੱਕ ਕਰਕੇ ਉਹਨਾਂ ਦੇ ਅਕਾਊਂਟ ਤੇ ਇੱਕ ਵੀ ਪੋਸਟ ਨਹੀਂ ਹੈ ਪੋਲਸ ਹਰਾਸਚ ਕਤਲ ਕੀਤੇ ਨੌਜਵਾਨ ਨਰਿੰਦਰ ਦੀਪ ਸਿੰਘ ਨੂੰ ਇਨਸਾਫ ਦਿਵਾਉਣ ਪਹੁੰਚੇ ਇਨਸਾਫ ਪਸੰਦ ਲੋਕੋ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 23 ਤਰੀਕ ਦੀ ਘਟਨਾ ਅੱਜ 5 ਜੂਨ ਆ ਹੁਣ ਤੱਕ ਕੋਈ ਵੀ ਦੋਸ਼ੀ ਫੜ ਕੇ ਜੇਲ੍ਹ ਨਹੀਂ ਦਿੱਤਾ ਗਿਆ ਕਤਲ ਦਾ ਪਰਚਾ ਦਰਜ ਨਹੀਂ ਕੀਤਾ ਗਿਆ ਔਰ ਪਰਿਵਾਰ ਦੀਆਂ ਰਹਿੰਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਔਰ ਇਥੋਂ ਨਾਲ ਹੀ ਪੁੱਛੋ ਤੋਂ ਭਗਵੰਤ ਮਾਨ ਸਾਹਿਬ ਆ ਕੇ ਮੁੜ ਗਏ ਮੁੱਖ ਮੰਤਰੀ ਨੇ ਜਿਹੜੇ ਗੱਲ-ਗੱਲ ਤੇ ਕਿਸਾਨ ਜਥੇਬੰਦੀਆਂ ਦੇ ਖਿਲਾਫ ਟਵੀਟ ਕਰਦੇ ਆ ਜਿਹੜੇ ਵਿਰੋਧੀ ਧਿਰ ਦੇ ਖਿਲਾਫ ਫੇਸਬੁੱਕ ਤੇ ਪੋਸਟਾਂ ਪਾਉਂਦੇ ਆ ਉਹਨਾਂ ਤੋਂ ਇੱਕ ਪੋਸਟ ਤੱਕ ਨਹੀਂ ਸਰੀ ਉਹ ਇਹੀ ਕਹਿ ਦੇਣਾ ਕਿ ਬਹੁਤ ਮਾੜਾ ਹੋਇਆ ਜਾਂ ਕਾਰਵਾਈ ਕਰਾਂਗੇ ਜਾਂ ਦੋਸ਼ੀਆਂ ਨੂੰ ਸਜ਼ਾਵਾ ਦੇਵਾਂਗੇ ਤੁਸੀਂ ਦੇਖ ਲਓ ਚੈੱਕ ਕਰਕੇ ਉਹਨਾਂ ਦੇ ਅਕਾਊਂਟ ਤੇ ਇੱਕ ਵੀ ਪੋਸਟ ਨਹੀਂ ਹੈ ਕੱਲ ਪਰਸੋਂ ਇਹਨਾਂ ਦਾ ਮੀਡੀਆ ਸਲਾਹਕਾਰ ਬਲਤੇਜ ਸਿੰਘ ਪੰਨੂ ਉਹ ਇੱਥੇ ਬਖਤੌਰ ਸਿੰਘ ਪਿੰਡ ਆਇਆ ਔਰ ਬਖਤੌਰ ਸਿੰਘ ਪਿੰਡ ਜਿੱਥੇ ਨਸ਼ੇ ਦੇ ਸਮਗਲਰਾਂ ਨੇ ਸਾਬਕਾ ਫੌਜੀ ਸੂਬੇਦਾਰ ਜਿਹੜੇ ਰਿਟਾਇਨ ਨੇ ਉਹਨਾਂ ਦੀਆਂ ਤਸਕਰਾਂ ਨੇ ਲੱਤਾਂ ਬਾਹਾਂ ਤੋੜਤੀਆਂ ਉਸ ਮਾਮਲੇ ਤੇ ਐਸਐਚਓ ਨੂੰ ਲਾਈਨ ਹਾਜ਼ਰ ਕਰਕੇ ਆਪਣੇ ਆਪ ਨੂੰ ਬਹੁਤ ਵੱਡੇ ਚੈਂਪੀਅਨ ਸਮਝਦੇ ਆ ਉਹਦੀਆਂ ਪੋਸਟਾਂ ਜਿਹੜੀਆਂ ਕਮਾਈਆਂ ਜਾ ਰਹੀਆਂ ਨੇ ਪੰਨੂ ਸਾਹਿਬ ਬੋਲਦੇ ਆ ਕਿ ਸਾਡੀ ਨਸ਼ੇ ਦੇ ਵਿੱਚ ਕੋਈ ਸ਼ਮੂਲੀਅਤ ਨਹੀਂ ਹੈ ਸਾਡੇ ਕਿਸੇ ਐਮਐਲਏ ਨਾਲ ਫੋਟੋ ਵਿਖਾ ਦਿਓ ਸਾਡੇ ਕਿਸੇ ਬੰਦੇ ਦੀ ਸ਼ਮੂਲੀਅਤ ਵਿਖਾ ਦਿਓ ਪੰਨੂ ਸਾਹਿਬ ਥੋੜਾ ਐਮਐਲਏ ਆ ਫਰੀਦਕੋਟ ਤੋਂ ਗੁਰਦੇਵ ਸਿੰਘ ਸੇਖੋਂ ਉਹਦਾ ਡਰਾਈਵਰ ਆ ਸੰਨੀ ਜਿਹੜਾ 300 ਗ੍ਰਾਮ ਚਿੱਟੇ ਨਾਲ ਫੜਿਆ ਗਿਆ ਤੇ ਗੁਰਦੇਸ਼ ਸਿੰਘ ਸੇਖੋਂ ਖੋਦੇ ਮੰਨਦਿਆ ਕਿ ਹਾਂ ਇਹ ਮੇਰਾ ਡਰਾਈਵਰ ਆ ਦੱਸੋ ਇਸ ਭੂਮਿਕਾ ਦੀ ਤੁਸੀਂ ਜਾਂਚ ਕਿਉਂ ਨਾ ਕਰੀ ਇਹਦੀ ਗੱਲ ਤੁਸੀਂ ਕਿਉਂ ਨਾ ਕਰੀ ਤੁਹਾਡਾ ਐਮ.ਐਲ.ਏ ਜੈਤੋ ਤੋਂ ਮੋਲਕ ਸਿੰਘ ਉਹਦਾ ਇੱਕ ਡਰਾਈਵਰ ਆ ਗੁਰਪ੍ਰੀਤ ਸਿੰਘ ਜਿਹਦੇ ਤੇ ਚਿੱਟੇ ਦੀ ਤਸਕਰੀ ਦੇ ਦੋਸ਼ ਆ ਤੁਸੀਂ ਉਹਦੀ ਇਨਕੁਆਇਰੀ ਨਹੀਂ ਹੋਣ ਦਿੱਤੀ ਉਹਦੀ ਤੁਸੀਂ ਜਾਂਚ ਆ ਉਹ ਟਾਲਤੀ ਤੇ ਉਹਦੀ ਬਦਲੀ ਹੋਰ ਪਾਸੇ ਕਰਵਾਤੀ ਥੋਡਾ ਸਰਪੰਚ ਚਿੱਟੇ ਸਮੇਤ ਫੜਿਆ ਗਿਆ ਥੋਡਾ ਜਿਹੜਾ ਬੰਦਾ ਸਰਪੰਚ ਨਸ਼ੇ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਚਲਾਉਂਦਾ ਸ਼ਰਟ ਪਾ ਕੇ ਉਹੋ ਬੰਦਾ ਭੁੱਕੀ ਲਿਉਂਦਾ ਰਾਜਸਥਾਨ ਤੋਂ ਫੜਿਆ ਗਿਆ ਉਹਦੇ ਤੇ ਕੀ ਕਾਰਵਾਈ ਕੀਤੀ ਆ ਉਹਦੇ ਤੇ ਤੁਹਾਡੀ ਜਵਾਨ ਕਿਉਂ ਨਹੀਂ ਖੁੱਲੀ ਪੰਨੂ ਸਾਹਿਬ 29 ਤਰੀਕ ਨੂੰ ਸਿੱਧੂ ਮੂਸੇ ਵਾਲੇ ਦਾ ਕਤਲ ਹੁੰਦਾ ਤੇ 28 ਤਰੀਕ ਨੂੰ ਤੁਹਾਡੀ ਇਹ ਪੋਸਟ ਸੀ ਕਿ ਸਿੱਧੂ ਮੂਸੇ ਵਾਲੇ ਦੀ ਸਕਿਉਰਿਟੀ ਵਾਪਸ ਲਈ ਜਾਂਦੀ ਆ ਜਾਂ ਘਟਾਈ ਜਾਂਦੀ ਆ 29 ਤਰੀਕ ਨੂੰ ਉਹਦਾ ਕਤਲ ਹੋ ਜਾਂਦਾ ਐ ਐਡਾ ਵੱਡਾ ਪੰਜਾਬ ਦਾ ਨਾਮਵਰ ਨੌਜਵਾਨ ਜਿਹਨੇ ਦੁਨੀਆ ਪੱਧਰ ਤੇ ਪੰਜਾਬੀਆਂ ਦੇ ਨਾਂ ਨੂੰ ਰੌਸ਼ਨ ਕੀਤਾ ਥੋਡੀ ਸਿਕਿਉਰਿਟੀ ਲੀਕ ਕਰਨ ਕਿਉਂ ਨੌਜਵਾਨ ਦਾ ਕਤਲ ਹੋਇਆ ਥੋਡੇ ਤੇ ਕਾਰਵਾਈ ਬੰਨਣੀ ਚਾਹੀਦੀ ਸੀ ਕਿਉਂ ਨਹੀਂ ਹੋਈ ਥੋਡੀ ਉਹਦੇ ਚ ਕੀ ਮਿਲੀ ਭੁਗਤਾ ਥੋਡੀ ਜਾਂਚ ਕਿਉਂ ਨਹੀਂ ਹੋਈ ਔਰ ਇਹਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਇਹਦੀ ਅਸਲੀਅਤ ਇਹ ਆ ਕਿ ਜਿੱਦਾਂ ਡੈਡਲਾਈਨ ਦਿੱਤੀ ਕਹਿੰਦੇ 31 ਤਰੀਕ ਨੂੰ ਨਸ਼ਾ ਖਤਮ ਤੇ 31 ਤਰੀਕ ਨੂੰ ਹੀ ਫੋਡੇ ਜੈਤੋ ਹਲਕੇ ਦਾ ਪਿੰਡ ਆ ਗਲਾਗੜ ਰੋੜੀਕਪੂਰਾ 22 ਸਾਲਾਂ ਦਾ ਨੌਜਵਾਨ ਚਿੱਟੇ ਦੀ ਓਟੋਜ ਦੇ ਨਾਲ ਮਰ ਗਿਆ ਜਿਹਦੇ ਤਿੰਨ ਧੀਆ 30 ਤਰੀਕ ਨੂੰ ਦੀਨੇ ਪਿੰਡ ਦਾ ਨੌਜਵਾਨ ਜਿਹਦੇ ਹੱਥ 'ਚ ਸਰਿੰਜ ਰਹਿ ਗਈ ਉਹ ਮਰ ਗਿਆ ਔਰ ਉਸ ਤੋਂ ਬਾਅਦ ਬਖਤਾਰ ਸਿੰਘ ਪਿੰਡ ਦੇ ਵਿੱਚ ਆ ਕੇ ਤਸਕਰ ਉਸ ਫੌਜੀ ਦੀਆਂ ਲੱਤਾਂ ਤੋੜ ਗਏ ਉਸ ਤੋਂ ਬਾਅਦ ਲਗਾਤਾਰ ਪੰਜਾਬ 'ਚ ਇਕ ਘਟਨਾਵਾਂ ਨੇ ਕਿ ਨਸ਼ੇ ਦੇ ਸਮਗਲਰਾਂ ਜਿਹੜੇ ਦੰਦ ਨਾਉਂਦੇ ਫਿਰਦੇ ਆ ਲੋਕਾਂ ਦੀਆਂ ਲੱਤਾਂ ਬਾਹਾਂ ਤੋੜਦੇ ਫਿਰਦੇ ਆ ਲੋਕਾਂ ਦੇ ਕਤਲ ਕਰਦੇ ਫਿਰਦੇ ਆ ਤੁਸੀਂ ਸਿਰਫ ਤੇ ਸਿਰਫ ਇਸ਼ਤਿਹਾਰबाजी ਕਰਕੇ ਲੋਕ ਇਕੱਠੇ ਕਰਕੇ ਪਾਰਟੀ ਦੀ ਮਹਿੰਮਤ ਚਲਾ ਜਿਹੜੇ ਸਿਆਸੀ ਫਾਇਦਾ ਖਟਣਾ ਚਾਹਣੇ ਹੋ ਔਰ ਜੇ ਤੁਸੀਂ ਕਾਰਵਾਈ ਕਰਨੀ ਆ ਤੇ ਡੀਜੀਪੀ ਪੰਜਾਬ ਦਾ ਮੈਂ ਨਹੀਂ ਕਹਿੰਦਾ ਪੰਜਾਬ ਦਾ ਇੰਟੈਲੀਜੈਂਸ ਵਿੰਗ ਦਾ ਡੀਜੀਪੀ ਆ ਸ਼ਸ਼ੀ ਕਾਂਤ ਜਿਹੜਾ ਜੇਲ੍ਹਾਂ ਦਾ ਵੀ ਡੀਜੀਪੀ ਰਿਹਾ 2008 ਦੇ ਵਿੱਚ ਉਹਨੇ ਰਿਪੋਰਟ ਆ ਜਿਹੜੀ ਪੰਜਾਬ ਸਰਕਾਰ ਦੀ ਹੋਮ ਮਿਨਿਸਟਰੀ ਨੂੰ ਦਿੱਤੀ ਆ ਕਿ 175 ਬੰਦੇ ਆ ਜਿਹਦੇ ਚ ਆਲਾ ਅਧਿਕਾਰੀ ਪੁਲਿਸ ਦੇ ਆ ਆਲਾ ਅਧਿਕਾਰੀ ਫੌਜ ਦੇ ਆ ਜਿਹਦੇ ਚੋਂ ਨੇ ਮੁਜੀਠੀਏ ਦਾ ਨਾਮ ਲਿਆ ਜਿਹਦੇ ਚੋਂ ਨੇ ਰਿਪੋਰਟ ਚ ਜਗਜੀਤ ਜਿਹੜਾ ਚਾਹਲਾ ਬਿੱਟੂ ਔਲਖਾ ਪਤਾ ਨਹੀਂ ਕਿਹਦੇ ਕਿਹਦੇ ਨਾਮ ਦਰਜ ਕੀਤੇ ਜੇ ਤੁਹਾਡੇ ਚ ਜੁਰਤ ਆ ਤੇ 175 ਬੰਦਿਆਂ ਦੀ ਲਿਸਟ ਜਾਰੀ ਕਰੋ ਉਹਨਾਂ ਬੰਦਿਆਂ ਤੇ ਕਾਰਵਾਈ ਕਰੋ ਜਿਹੜੇ ਮਗਰਮੱਛ ਨੇ ਜਿਹੜੇ 60000 ਕਰੋੜ ਰੁਪਏ ਦਾ ਡਰੱਗ ਰੈਕਟ ਚਲਾ ਰਹੇ ਨੇ ਪਰ ਤੁਹਾਡੇ ਚ ਦਮ ਨਹੀਂ ਹੈ ਕਿਉਂਕਿ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਤੇ ਪੀੜਤ ਲੋਕਾਂ ਨੂੰ ਨਸ਼ਾ ਕਰਨ ਵਾਲੇ ਲੋਕਾਂ ਨੂੰ ਫੜਫੜ ਜੇਲ੍ਹਾਂ ਚ ਤੁੰਨਿਆ ਜੇਲ੍ਹਾਂ ਭਰੀਆਂ ਪਈਆਂ ਤੇ ਇਹਦੇ ਨਾਂ ਤੇ ਤੁਸੀਂ ਹਰਾਸਤੀ ਕਤਲ ਕਰਨਿਆ ਨਰਿੰਦਰਦੀਪ ਸਿੰਘ ਵਰਗੇ ਨੌਜਵਾਨਾਂ ਦੇ ਇਸ ਕਰਕੇ ਇਹਨਾਂ ਤੋਂ ਇਨਸਾਫ ਦੀ ਝਾਕ ਨਾ ਕਰਿਓ ਪੰਜਾਬ ਚੋਂ ਅੰਨਾਂ ਚਰ ਨਸ਼ਾ ਖਤਮ ਨਹੀਂ ਹੋਣਾ ਜਿੰਨਾ ਚਿਰ ਇਹਦੇ ਖਿਲਾਫ ਲੋਕ ਲਹਿਰ ਨਹੀਂ ਮੰਦੀ ਤੇ ਜਿਹੜਾ ਇਹ ਪੰਨੂ ਆ ਜਿਹੜਾ ਕਿਤੇ ਨਸ਼ੇ ਖਿਲਾਫ ਕਾਲਾ ਹਫਤਾ ਚਲਾਉਣ ਦੀ ਗੱਲ ਕਰਦਾ ਸੀ ਅੱਜ ਨਸ਼ਿਆਂ ਵਾਲੇ ਮਾਮਲੇ ਤੇ ਸਿਰਫ ਪ੍ਰੈਸ ਕਾਨਫਰੰਸ ਕਰਕੇ ਕਹਿੰਦਾ ਕਿ ਪੰਜਾਬ ਚੋਂ ਨਸ਼ਾ ਖਤਮ ਹੋ ਗਿਆ ਇਸ ਕਰਕੇ ਇਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਆ ਝਾੜੂ ਵਾਲੇ ਕੱਲੇ ਇਸ਼ਤਿਹਾਰबाजी ਕਰਦੇ ਆ ਲੋਕਾਂ ਦੇ ਦੰਤ ਇਹ ਮੁਹੰਮਾ ਜਿਹੜੀ ਬਣ ਸਕਦੀ ਹੈ ਨਸ਼ਾ ਰੋਕਿਆ ਜਾ ਸਕਦਾ ਤੁਸੀਂ ਮੈਨੂੰ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ